ਪਾਠ 5, ਚਿੜੀ ਤੇ ਹਾਥੀ। ਦਲੇਰੀ ਬਹੁਤ ਵੱਡਾ ਗੁਣ ਹੈ। ਦਲੇਰ ਵਿਅਕਤੀ ਵੱਡੀ ਤੋਂ ਵੱਡੀ ਮੁਸੀਬਤ ਨਾਲ ਵੀ ਭਿੜ ਜਾਂਦਾ ਹੈ। ਫਿਰ ਉਹ ਇਹ ਨਹੀਂ ਸੋਚਦਾ ਕਿ ਮੁਸੀਬਤ ਦੇ ਸਾਹਮਣੇ ਉਸ ਦਾ ਕੱਦ ਕਿੰਨਾ ਛੋਟਾ ਹੈ। ਦਲੇਰੀ ਹਿੰਮਤ ਦੇ ਨਾਲ ਜੇਕਰ ਚੰਗੀ ਵਿਉਂਤਬੰਦੀ ਹੋ ਜਾਵੇ ਤਾਂ ਫਿਰ ਇਸ ਦੇ ਕੀ ਕਹਿਣੇ। ਚਿੜੀ ਭਾਵੇਂ ਕਿੰਨੀ ਵੀ ਛੋਟੀ ਸੀ, ਪਰ ਲੋੜ ਪੈਣ ਉੱਪਰ ਉਸ ਦੇ ਮਾਲਕ ਨੇ ਹਾਥੀ ਨਾਲ ਲੜਾ ਦਿੱਤਾ ਤੇ ਫਿਰ ਤਰਕੀਬ ਅਜਿਹੀ ਕਿ ਚਿੜੀ ਤੋਂ ਹਾਥੀ ਹਾਰ ਗਿਆ। ਇਸ ਕੰਮ ਲਈ ਅਕਲ ਤੇ ਸਮਝ ਦੀ ਲੋੜ ਪੈਂਦੀ ਹੈ ਤੇ ਇਸ ਕੰਮ ਲਈ ਹੀ ਤਾਂ ਉਹ ਜਾਣਿਆ ਜਾਂਦਾ ਸੀ। ਕੰਮ ਉਸ ਦਾ ਭਾਵੇਂ ਸ਼ਿਕਾਰ ਕਰਨਾ ਸੀ ਤੇ ਇਸੇ ਕੰਮ ਤੋਂ ਹੀ ਉਹ ਜਾਣਿਆ ਜਾਂਦਾ ਸੀ। ਪਰ ਇਸ ਵਾਰ ਉਸਨੇ ਕਮਾਲ ਹੀ ਕਰ ਦਿੱਤੀ। ਸਾਰੇ ਉਸ ਨੂੰ ਸ਼ਿਕਾਰੀ ਹੀ ਸਮਝਦੇ ਸਨ। ਉਸ ਦਾ ਨਾਂ ਸੀ ਆਫਤਾਬ, ਪਰ ਉਸ ਦਾ ਕੰਮ ਸੀ ਸ਼ਿਕਾਰ ਕਰਨਾ। ਉਹ ਇੱਕ ਸ਼ਿਕਾਰੀ ਸੀ। ਸ਼ਿਕਾਰੀ ਭਾਵ ਸ਼ਿਕਾਰ ਕਰਨ ਵਾਲਾ। ਪਹਿਲੋਂ ਪਹਿਲ ਸ਼ਿਕਾਰੀ ਲੋਕ ਜੰਗਲ ਵਿੱਚ ਜਾ ਕੇ ਜੰਗਲੀ ਜਾਨਵਰਾਂ ਦਾ ਸ਼ਿਕਾਰ ਕਰਿਆ ਕਰਦੇ ਸਨ। ਉਹ ਜੰਗਲ ਵਿੱਚ ਜੋ ਵੀ ਜਾਨਵਰ ਹੱਥ ਆਉਂਦਾ, ਉਸੇ ਨੂੰ ਫੜ ਲੈਂਦੇ ਤੇ ਮਾਰ ਦਿੰਦੇ ਜਾਂ ਫੜਨ ਤੋਂ ਪਹਿਲਾਂ ਮਾਰ ਦਿੰਦੇ। ਅਜਿਹਾ ਕੰਮ ਕਰਨ ਵਾਲੇ ਲੋਕਾਂ ਨੂੰ ਸ਼ਿਕਾਰੀ ਆਖਦੇ ਸਨ। ਜੰਗਲ ਬਹੁਤ ਹੁੰਦੇ ਸਨ ਤੇ ਰਾਜੇ ਤੇ ਅਮੀਰ ਲੋਕ ਸ਼ੌਕ ਨਾਲ ਵੀ ਸ਼ਿਕਾਰ ਕਰਨ ਜਾਇਆ ਕਰਦੇ ਸਨ। ਇਸ ਨੂੰ ਉਹ ਸ਼ਿਕਾਰ ਖੇਡਣਾ ਆਖਦੇ ਸਨ। ਜਿਸ ਸ਼ਿਕਾਰੀ ਦੀ ਇਹ ਕਹਾਣੀ ਹੈ, ਉਹ ਸ਼ਿਕਾਰੀ ਜ਼ਰੂਰ ਸੀ, ਪਰ ਉਹ ਨਿਰਦਈ ਨਹੀਂ ਸੀ। ਨਿਰਦਈ ਦਾ ਅਰਥ ਹੈ ਦਇਆ ਤੋਂ ਬਿਨਾਂ, ਜਿਸ ਅੰਦਰ ਕੋਈ ਦਇਆ ਨਾ ਹੋਵੇ। ਦਇਆ ਭਾਵ ਹਮਦਰਦੀ, ਹਮਦਰਦੀ ਭਾਵ ਕਿਸੇ ਦੇ ਦੁੱਖ ਦਰਦ ਨੂੰ ਸਮਝ ਸਕਣ ਦੀ ਭਾਵਨਾ। ਉਸ ਸ਼ਿਕਾਰੀ ਨੂੰ ਇੱਕ ਤਾਂ ਸ਼ਿਕਾਰ ਕਰਨ ਦਾ ਸ਼ੌਕ ਸੀ, ਪਰ ਦੂਜਾ ਸ਼ੌਕ ਚਿੜੀਆਂ ਪਾਲਣਾ ਸੀ। ਉਸ ਨੂੰ ਛੋਟੀਆਂ-ਛੋਟੀਆਂ ਚਿੜੀਆਂ ਬਹੁਤ ਪਸੰਦ ਸਨ। ਇਸ ਲਈ ਉਹ ਆਪਣੇ ਕੋਲ ਇੱਕ ਛੋਟਾ ਜਿਹਾ ਪਿੰਜਰਾ ਰੱਖਦਾ ਸੀ। ਜਦੋਂ ਵੀ ਵਿਹਲਾ ਸਮਾਂ ਮਿਲਦਾ, ਉਹ ਆਪਣੀ ਚਿੜੀ ਨਾਲ ਖੇਡਦਾ, ਉਸ ਨਾਲ ਗੱਲਾਂ ਕਰਦਾ, ਉਸ ਨੂੰ ਖਾਣ ਲਈ ਚੋਗਾ ਦਿੰਦਾ। ਚਿੜੀ ਵੀ ਖੁਸ਼ ਤੇ ਸ਼ਿਕਾਰੀ ਵੀ ਖੁਸ਼। ਇੱਕ ਵਾਰੀ ਉਹ ਖੇਤਾਂ ਵੱਲ ਜਾ ਰਿਹਾ ਸੀ। ਇੱਕ ਹੱਥ ਵਿੱਚ ਚਿੜੀ ਦਾ ਪਿੰਜਰਾ ਫੜਿਆ ਹੋਇਆ ਸੀ ਤੇ ਦੂਜੇ ਹੱਥ ਵਿੱਚ ਦਾਣਿਆਂ ਦੀ ਪੋਟਲੀ। ਇੱਕ ਦਿਨ ਉਹ ਪੋਟਲੀ ਉਸ ਦੇ ਹੱਥੋਂ ਡਿੱਗ ਪਈ ਤੇ ਸਾਰੇ ਦਾਣੇ ਮਿੱਟੀ ਵਿੱਚ ਖਿੱਲਰ ਗਏ। ਦਾਣੇ ਸਨ ਛੋਟੇ-ਛੋਟੇ ਤੇ ਡਿੱਗੇ ਵੀ ਦੂਰ-ਦੂਰ। ਜੇ ਇਕੱਠੇ ਕਰਦਾ ਸੀ ਤਾਂ ਉਹਨਾਂ ਨਾਲ ਮਿੱਟੀ ਵੀ ਲੱਗ ਜਾਣੀ ਸੀ। ਉਸ ਨੂੰ ਖਿਆਲ ਆਇਆ ਕਿ ਕਿਉਂ ਨਾ ਇਹ ਦਾਣੇ ਚਿੜੀ ਹੀ ਚੁਗ ਲਏ। ਉਸਨੇ ਪਿੰਜਰਾ ਖੋਲ੍ਹਿਆ ਤੇ ਚਿੜੀ ਨੂੰ ਬਾਹਰ ਕੱਢ ਦਿੱਤਾ। ਚਿੜੀ ਪਹਿਲਾਂ ਹੀ ਭੁੱਖੀ ਸੀ। ਉਹ ਇੱਕ-ਇੱਕ ਕਰਕੇ ਦਾਣੇ ਚੁਗਣ ਲੱਗੀ। ਸ਼ਿਕਾਰੀ ਉਸ ਕੋਲ ਬੈਠਾ ਚਿੜੀ ਨੂੰ ਦੇਖ ਰਿਹਾ ਸੀ। ਉਸ ਨੂੰ ਦਾਣੇ ਚੁਗਦੀ ਚਿੜੀ ਬੜੀ ਹੀ ਚੰਗੀ ਲੱਗ ਰਹੀ ਸੀ। ਉਸ ਵੇਲੇ ਹੀ ਉਸ ਰਾਹ ਤੋਂ ਇੱਕ ਹਾਥੀ ਲੰਘ ਰਿਹਾ ਸੀ। ਹਾਥੀ ਉੱਪਰ ਉਸ ਦਾ ਮਹਾਵਤ ਬੈਠਾ ਹੋਇਆ ਸੀ।
ਮਹਾਵਤ ਉਸ ਵਿਅਕਤੀ ਨੂੰ ਆਖਦੇ ਹਨ ਜੋ ਹਾਥੀ ਉੱਪਰ ਬੈਠ ਕੇ ਉਸ ਨੂੰ ਚਲਾਉਂਦਾ ਹੈ। ਜਿਵੇਂ ਘੋੜੇ ਨੂੰ ਚਲਾਉਣ ਵਾਲਾ ਆਦਮੀ ਘੋੜਸਵਾਰ ਕਹਾਉਂਦਾ ਹੈ, ਉਵੇਂ ਹਾਥੀ ਨੂੰ ਚਲਾਉਣ ਵਾਲੇ ਆਦਮੀ ਨੂੰ ਮਹਾਵਤ ਆਖਦੇ ਹਨ। ਮਹਾਵਤ ਨੇ ਦੇਖਿਆ ਕਿ ਸ਼ਿਕਾਰੀ ਬਿਲਕੁਲ ਰਾਹ ਵਿੱਚ ਬੈਠਾ ਹੈ। ਉਸਨੇ ਸ਼ਿਕਾਰੀ ਨੂੰ ਕਿਹਾ, "ਪਿੱਛੇ ਹੋ ਜਾ ਬਾਈ, ਦੇਖੀਂ ਹਾਥੀ ਦੇ ਹੇਠਾਂ ਨਾ ਆ ਜਾਈਂ।" "ਰੋਕ ਬਈ ਹਾਥੀ ਰੋਕ, ਠਹਿਰ ਜਾ, ਦੇਖਦਾ ਨਹੀਂ ਕਿ ਮੇਰੀ ਨਿੱਕੀ ਜਿਹੀ ਚਿੜੀ ਆਪਣੇ ਦਾਣੇ ਚੁਗ ਰਹੀ ਹੈ?" ਸ਼ਿਕਾਰੀ ਨੇ ਖੜ੍ਹੇ ਹੋ ਕੇ ਕਿਹਾ, "ਨਾ ਬਈ ਨਾ, ਹਾਥੀ ਨਹੀਂ ਰੁਕ ਸਕਦਾ।" "ਭਲਾ ਤੇਰੀ ਨਿੱਕੀ ਜਿਹੀ ਚਿੜੀ ਲਈ ਹਾਥੀ ਕਿਵੇਂ ਰੁਕੇ? ਤੂੰ ਚਿੜੀ ਨੂੰ ਪਾਸੇ ਕਰ ਲੈ, ਨਹੀਂ ਤਾਂ ਇਹ ਵਿਚਾਰੀ ਮਰ ਜਾਊ।" ਮਹਾਵਤ ਨੇ ਹਾਥੀ ਅੱਗੇ ਤੋਰ ਲਿਆ, ਪਰ ਅੱਗੇ ਰਾਹ ਵਿੱਚ ਤਾਂ ਪਹਿਲਾਂ ਹੀ ਚਿੜੀ ਬੈਠੀ ਦਾਣੇ ਚੁਗ ਰਹੀ ਸੀ। ਉਸਨੇ ਹਾਥੀ ਦੀ ਵੀ ਪਰਵਾਹ ਨਹੀਂ ਸੀ ਕੀਤੀ। "ਐਵੇਂ ਆਪਣੇ ਹਾਥੀ ਦਾ ਬਹੁਤਾ ਮਾਣ ਨਾ ਕਰ, ਸਾਡੀ ਚਿੜੀ ਵੀ ਕਿਸੇ ਕੋਲੋਂ ਘੱਟ ਨਹੀਂ। ਲੋੜ ਪੈਣ ਤੇ ਇਹ ਵੱਡਿਆਂ ਵੱਡਿਆਂ ਨੂੰ ਹਰਾ ਸਕਦੀ ਹੈ। ਇਹ ਕੋਈ ਮਾਮੂਲੀ ਚਿੜੀ ਨਹੀਂ।" "ਕੁਝ ਜ਼ਿਆਦਾ ਹੀ ਆਕੜ ਰਿਹਾ ਹੈ, ਤੇਰੀ ਚਿੜੀ ਦਾ ਮੇਰੇ ਹਾਥੀ ਨਾਲ ਕੀ ਮੁਕਾਬਲਾ?" ਮਹਾਵਤ ਨੇ ਹੱਸ ਕੇ ਕਿਹਾ। ਇਸੇ ਗੱਲ ਤੋਂ ਲੜਾਈ ਵਧ ਗਈ। ਸ਼ਿਕਾਰੀ ਮਹਾਵਤ ਨੂੰ ਆਕੜਖੋਰ ਕਹਿ ਰਿਹਾ ਸੀ ਤੇ ਮਹਾਵਤ ਸ਼ਿਕਾਰੀ ਨੂੰ ਗਾਲ੍ਹਾਂ ਦੇ ਰਿਹਾ ਸੀ। ਲੜਾਈ ਵਧ ਗਈ ਤੇ ਆਖਰ ਇਹ ਫੈਸਲਾ ਹੋਇਆ ਕਿ ਇੱਕ ਮਹੀਨੇ ਬਾਅਦ ਚਿੜੀ ਤੇ ਹਾਥੀ ਦਾ ਮੁਕਾਬਲਾ ਕਰਵਾਇਆ ਜਾਏ। ਸ਼ਿਕਾਰੀ ਘਰ ਆ ਕੇ ਸੋਚਣ ਲੱਗਾ ਕਿ ਮੇਰੀ ਚਿੜੀ ਤਾਂ ਵਿਚਾਰੀ ਮਾਰੀ ਜਾਊ, ਨਿੱਕੀ ਜਿਹੀ ਚਿੜੀ ਦਾ ਐਡੇ ਵੱਡੇ ਹਾਥੀ ਨਾਲ ਕੀ ਮੁਕਾਬਲਾ? ਪਰ ਮਹਾਵਤ ਵੀ ਤਾਂ ਬਹੁਤਾ ਹੀ ਆਕੜ ਰਿਹਾ ਸੀ। ਹੁਣ ਹਾਰ ਨਹੀਂ ਮੰਨਣੀ ਚਾਹੀਦੀ। ਆਖਰ ਸੋਚ-ਸੋਚ ਕੇ ਸ਼ਿਕਾਰੀ ਨੂੰ ਇਹ ਤਰਤੀਬ ਸੁੱਝੀ। ਉਸਨੇ ਆਪਣੇ ਘਰ ਵਿੱਚ, ਵਿਹੜੇ ਵਿੱਚ ਹਾਥੀ ਦਾ ਇੱਕ ਬੁੱਤ ਬਣਾਇਆ, ਬਿਲਕੁਲ ਹਾਥੀ ਵਰਗਾ। ਉੱਡਾ ਹੀ ਕੱਦ, ਉੱਡਾ ਹੀ ਸਰੀਰ, ਉਵੇਂ ਹੀ ਸੁੰਡ, ਉਵੇਂ ਹੀ ਕੰਨ। ਇਹ ਬੁੱਤ ਉਸਨੇ ਪੁਰਾਣੇ ਕੱਪੜਿਆਂ ਵਿੱਚ ਫੂਸ ਭਰ ਕੇ ਬਣਾਇਆ, ਪਰ ਕੰਨਾਂ ਦੀ ਥਾਂ ਉਸਨੇ ਕਾਗਜ਼ ਦੇ ਕੰਨ ਬਣਾਏ ਤੇ ਕੰਨਾਂ ਦੀਆਂ ਮੋਰੀਆਂ ਵਿੱਚ ਉਸਨੇ ਦਾਣੇ ਰੱਖ ਦਿੱਤੇ। ਚਿੜੀ ਨੂੰ ਇੱਕ ਕੰਨ ਵਿੱਚ ਵਾੜ ਦਿੱਤਾ। ਦਾਣੇ ਦੇਖਦੇ ਹੀ ਉਹ ਦਾਣੇ ਚੁਗਣ ਲੱਗੀ ਤੇ ਇਸ ਤਰ੍ਹਾਂ ਹਰ ਰੋਜ਼ ਸਵੇਰੇ ਸ਼ਾਮ ਉਸ ਨੂੰ ਚਿੜੀ ਦਾ ਚੋਗਾ ਹਾਥੀ ਦੇ ਕੰਨ ਵਿੱਚੋਂ ਹੀ ਮਿਲਦਾ। ਹਾਥੀ ਦੇ ਬੁੱਤ ਕੋਲ ਪਹੁੰਚਦਿਆਂ ਹੀ ਉਹ ਚੀਂ-ਚੀਂ ਕਰਦੀ, ਬੁੱਤ ਦੇ ਕੰਨ ਵਿੱਚ ਵੜ ਜਾਂਦੀ ਤੇ ਰੱਜ ਕੇ ਦਾਣੇ ਖਾਂਦੀ। ਇਸ ਤਰ੍ਹਾਂ ਇੱਕ ਮਹੀਨਾ ਚਿੜੀ ਦੀ ਤਿਆਰੀ ਚੱਲਦੀ ਰਹੀ। ਇੱਕ ਮਹੀਨੇ ਬਾਅਦ ਉਹ ਦਿਨ ਵੀ ਆ ਗਿਆ ਜਦੋਂ ਚਿੜੀ ਤੇ ਹਾਥੀ ਦੀ ਲੜਾਈ ਹੋਣੀ ਸੀ। ਮਹਾਵਤ ਵੀ ਆਪਣਾ ਹਾਥੀ ਲੈ ਕੇ ਆ ਗਿਆ ਤੇ ਸ਼ਿਕਾਰੀ ਵੀ ਚਿੜੀ ਦਾ ਪਿੰਜਰਾ ਲੈ ਕੇ ਪਹੁੰਚ ਗਿਆ।
ਦੋਵੇਂ ਆਪੋ ਆਪਣੀ ਥਾਂ ਉੱਪਰ ਪੂਰੀ ਤਰ੍ਹਾਂ ਤਿਆਰ ਸਨ। ਜਿਵੇਂ ਹੀ ਸ਼ਿਕਾਰੀ ਨੇ ਪਿੰਜਰੇ ਦਾ ਬੂਹਾ ਖੋਲ੍ਹਿਆ, ਚਿੜੀ, ਜੋ ਪਹਿਲਾਂ ਹੀ ਕਈ ਦਿਨਾਂ ਦੀ ਭੁੱਖੀ ਸੀ, ਹਾਥੀ ਦੇ ਕੰਨ ਵੱਲ ਉੱਡ ਪਈ। ਹਾਥੀ ਦੇ ਕੰਨ ਵਿੱਚੋਂ ਤਾਂ ਉਸ ਨੂੰ ਚੋਗਾ ਮਿਲਦਾ ਸੀ। ਕੰਨ ਵਿੱਚ ਵੜ ਕੇ ਉਹ ਲੱਗੀ ਠੁੰਗੇ ਮਾਰਨ। ਹਾਥੀ ਨਾਲ ਅਜਿਹਾ ਪਹਿਲਾਂ ਕਦੇ ਨਹੀਂ ਹੋਇਆ। ਉਹ ਦਰਦ ਨਾਲ ਰੌਲਾ ਪਾਉਣ ਲੱਗਾ ਤੇ ਆਪਣੀ ਜਾਨ ਬਚਾਉਣ ਲਈ ਬੇਕਾਬੂ ਹੋ ਕੇ ਉੱਥੋਂ ਭੱਜ ਤੁਰਿਆ। ਇੰਜ ਨਿੱਕੀ ਜਿਹੀ ਚਿੜੀ ਨੇ ਵੱਡੇ ਸਾਰੇ ਹਾਥੀ ਨੂੰ ਭਜਾ ਦਿੱਤਾ, ਪਰ ਇਸ ਕੰਮ ਲਈ ਥੋੜ੍ਹੀ ਜਿੰਨੀ ਅਕਲ ਤੇ ਸਮਝ ਦੀ ਜ਼ਰੂਰਤ ਸੀ। ਸੱਚ ਹੈ, ਅਕਲ ਤੇ ਸਮਝ ਵੱਡੀ ਤੋਂ ਵੱਡੀ ਮੁਸੀਬਤ ਉੱਪਰ ਵੀ ਜਿੱਤ ਹਾਸਲ ਕਰ ਲੈਂਦੀ ਹੈ।